ਕਿੰਨੇ ਸਾਲਾਂ ਬਾਅਦ ਨਾ ਜਦੋਂ ਵੀਰ ਇੱਕ ਮਹੀਨੇ ਦੀ ਛੁੱਟੀ ਲੈ ਕੇ ਆਇਆ ਸੀਗਾ ਵੀਜ਼ਾ ਲਵਾ ਕੇ, ਤਾਂ ਦੇਖੋ ਜਦੋਂ ਵੀਰ ਇੱਕ ਮਹੀਨਾ ਦੀ ਛੁੱਟੀ ਕੱਟ ਕੇ ਜਦੋਂ ਵਿਦੇਸ਼ ਵਿੱਚ ਜਾਣ ਲੱਗਦਾ ਨਾ, ਤਾਂ ਦੇਖੋ ਘਰ ਵਾਲੀ ਨਾ ਆਪਣੇ ਪਤੀ ਨੂੰ ਦੇਖ ਕੇ ਕਿਵੇਂ ਯਾਰ ਰੋਣ ਲੱਗ ਜਾਂਦੀ ਹੈ ਯਾਰ। ਕਿੰਨਾ ਮਨ ਭਰਿਆ ਆਉਂਦਾ ਯਾਰ ਘਰ ਵਾਲੀ ਦਾ ਯਾਰ। ਸੱਚੀ ਯਾਰ, ਆਪਣੇ ਜੀਵਨ ਸਾਥੀ ਨੂੰ ਜਾਂਦੇ ਹੋਏ ਨੂੰ ਦੇਖੋ ਯਾਰ ਕਿਹੜੇ ਹਿਸਾਬ ਦੇ ਨਾਲ ਦੇਖ ਕੇ ਨਾ ਕਿਵੇਂ ਰੋਣ ਲੱਗ ਜਾਂਦੀ ਹੈ ਯਾਰ। ਇਸ ਸਮੇਂ ਤੋਰਨਾ ਬਹੁਤ ਔਖਾ ਹੁੰਦਾ ਆਪਣੇ ਘਰ ਵਾਲੇ ਨੂੰ ਯਾਰ। ਅਤੇ ਮਾਂ ਵੀ ਦੇਖੋ ਯਾਰ ਕਿੰਨੀ ਗਲ ਲਾ ਕੇ ਰੋਣ ਲੱਗ ਜਾਂਦੀ ਆਪਣੇ ਬੱਚੇ ਨੂੰ ਯਾਰ। ਇਹਦਾ ਵੀਰ ਦਾ ਕਿਹੜਾ ਜੀਅ ਕਰਦਾ ਹੋਊਗਾ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਜਾਵਾਂ। ਬਸ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਨਾ ਦੇਖੋ ਯਾਰ ਵੀਰ ਵਿਦੇਸ਼ ਵਿੱਚ ਜਾ ਰਿਹਾ ਯਾਰ। ਕੋਈ ਸ਼ੌਂਕ ਨਹੀਂ ਹੁੰਦਾ ਵੀ ਯਾਰ ਮੈਂ ਦੂਰ ਰਹਾਂ ਪਰਿਵਾਰ ਤੋਂ, ਬਸ ਹਾਲਾਤਾਂ ਦੇ ਕਰਕੇ ਨਾ ਬੰਦਾ ਦੂਰ ਰਹਿਣ ਲੱਗ ਜਾਂਦਾ। ਆਪਣੇ ਘਰ ਦੀਆਂ ਮਜਬੂਰੀਆਂ ਪੂਰੀਆਂ ਵੀ ਕਰਨੀਆਂ ਹੁੰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਗੇ।